ਮੇਰਾ ਨਾਮ ਗੁਰਮੇਹਰ ਸਿੰਘ ਆ ਤੇ ਸਾਡੀ ਪੈਲੀ ਆ ਉੱਧਰ ਜੋ ਮੈਂ ਚੱਲਾ ਸੀ ਤੇ ਕਿਹਾ ਕਿ ਨਾ ਚੀਕਾਂ ਨਾ ਮਾਰੋ, ਘਰ ਸਾਡਾ ਲਾਗੇ ਆ। ਤੇ ਉਹਨਾਂ ਨੇ ਮੈਨੂੰ ਜ਼ਬਰਦਸਤੀ ਫੜ ਕੇ ਵਿੱਚ ਗੋਤੇ ਦਿੱਤੇ ਸਾਰਿਆਂ ਨੇ ਵਾਰੀ ਵਾਰੀ। ਤੇ ਜਦੋਂ ਮੈਂ ਬਾਹਰ ਆ ਕੇ ਘਰ ਚੱਲਾ ਤੇ ਇਹਨਾਂ ਨੇ ਕੁੱਟਿਆ, ਮੇਰਾ ਦੰਦ ਤੋੜਤਾ ਵਾ ਤੇ ਇਹਨਾਂ ਸਿਰ 'ਚ ਵੀ ਸੱਟ ਮਾਰੀ ਤੇ ਲੱਤ 'ਤੇ ਲਾ ਛੱਡੀ ਤੇ ਮੇਰੇ ਇੱਥੇ ਤੇ ਇੱਥੇ ਮਾਰੀ ਜੇ ਇਹਨਾਂ ਨੇ ਸੱਟਾਂ।
ਕਿੰਨੇ ਮੁੰਡੇ ਸੀ ਉਹ?
ਇਹ ਛੇ ਜਣੇ ਸੀ।
ਤੂੰ ਕੀ ਕਿਹਾ ਸੀ ਇਹਨਾਂ ਨੂੰ?
ਮੈਂ ਕਿਹਾ ਨਾ ਬੰਬੀ ਤੇ ਚੀਕਾਂ ਮਾਰੋ ਸਾਡੇ। ਇਹ ਆਖਿਆ ਤਾਂ ਉਹਨਾਂ ਨੇ ਜ਼ਬਰਦਸਤੀ ਮੈਨੂੰ ਗੋਤੇ ਦਿੱਤੇ ਤੇ ਕੁੱਟਿਆ ਅੱਜ।
ਕੀ ਸੀ ਇਹਨਾਂ ਕੋਲ?
ਕਾਹਦੇ ਨਾਲ ਕੁੱਟਿਆ?
ਇਹ ਕਈ ਲੱਤਾਂ ਮਾਰਨ ਦੇ ਤੇ ਕਈ ਡੰਡਿਆਂ ਨਾਲ ਕੁੱਟਣ ਦੇ ਸੀ।
ਕਿੱਥੇ ਕਿੱਥੇ ਸੱਟ ਲੱਗੀ ਹੁਣ?
ਹੁਣ ਇੱਥੇ ਲੱਗੀ ਜੇ ਤੇ ਇੱਥੇ ਤੇ ਲੱਤ ਤੇ ਲਾਈ ਹੈ ਤੇ ਦੰਦ ਦੇ ਆ।
ਆਹ ਦੰਦ ਦਿਖਾਓ ਨਾਲ, ਆਹ ਦੰਦ ਤੋੜਤਾ ਇੱਕ ਆ ਇੱਧਰ ਸਾਈਡ।
ਹੁਣ ਚੱਕਰ ਆਉਂਦੇ ਤੈਨੂੰ ਜਦੋਂ ਉੱਠਣਾ ਵਾ?
ਹਾਂਜੀ।
ਬੇਟੇ ਦਾ ਨਾਂ ਗੁਰਮੇਹਰ ਸਿੰਘ ਆ, ਮੇਰਾ ਨਾਂ ਮੀਰਾ, ਮੈਂ ਇਹਦੀ ਮਦਰ ਲੱਗਦੀ ਆ। ਇਹ ਸਾਡੇ ਨਾ ਇਹ 3 ਦਾ ਟਾਈਮ ਆ, 3:30 ਦਾ ਟਾਈਮ ਆ ਤੇ ਇਹਨੂੰ ਮੈਂ ਕਿਹਾ ਗੁਰਮੇਹਰ ਲਾਗੇ ਬੰਬੀ ਤੇ ਚੀਕਾਂ ਮਾਰਦੇ ਪਏ ਆ, ਬੜੀ ਸ਼ਰਾਰਤੀਬਾਜ਼ੀ ਕਰਦੇ ਪਏ ਆ ਤੇ ਜਾ ਕੇ ਤੂੰ ਵੇਖ ਕੀ ਗੱਲ ਆ। ਸਾਡੀ ਨਾ ਨਾਲ ਹੀ ਮਤਲਬ ਪੈਲੀ ਲੱਗਦੀ ਉੱਥੇ ਤੇ ਸਾਡੇ ਏਰੀਏ ਵਿੱਚ ਹੀ ਸਾਡੇ ਮਤਲਬ ਆਪਣਾ ਹੀ ਬੱਚਾ ਵਾ ਤੇ ਉਹਦਾ 5-6 ਫੁੱਟ ਦਾ ਬੱਚਾ ਜਿਹੜਾ, ਤੇ ਇਹ ਵਿਚਾਰਾ ਉੱਥੇ ਗਿਆ ਸਾਈਕਲ ਲੈ ਕੇ ਤੇ ਮੁੰਡੇ ਨੂੰ ਉਹਨਾਂ ਨੇ ਕੀ ਆਖਦੇ, ਇਹਨੇ ਇਹੀ ਗੱਲ ਆਖੀ ਹੋਣੀ ਆ ਜਾਂ ਬੱਚੇ ਆ ਜਾਂ ਇਹਨੇ ਆਖਿਆ ਵੀ ਮਤਲਬ ਮੈਨੂੰ ਤੁਸੀਂ ਇੱਥੇ ਨਾ ਚੀਕਾਂ ਮਾਰੋ, ਗਾਲਾਂ ਨਾ ਕੱਢੋ ਵੀ, ਤੇ ਇਹਨੂੰ ਫੜ ਕੇ ਤੇ ਵਿਚਾਰੇ ਨੂੰ ਉਹਨਾਂ ਨੇ ਗੋਤੇ ਦਿੱਤੇ ਆ। ਬਾਕੀ ਇਹਦੇ ਨਾਲ ਸਾਰੀ ਘਟਨਾ ਹੋਈ, ਇਹਨੂੰ ਸਾਰਾ ਪਤਾ ਵਾ।
ਕਿੰਨੇ ਜਣੇ ਸੀ ਉਹ?
ਉਹ 6 ਜਾਣੇ ਸੀ ਤੇ ਜਦੋਂ ਮੈਂ ਵੇਖਿਆ ਨਾ ਉਹ ਮਤਲਬ ਕਿ 4 ਜਾਣੇ ਪਰਲੀ ਸਾਈਡ ਬੰਬੀ ਆ ਪਿਆ ਵਾ, ਉੱਥੇ ਖਲੋਤੇ ਸੀ ਮੋਟਰਸਾਈਕਲ ਤੇ।
ਕਿੱਥੇ ਕਿੱਥੇ ਮਾਰੀ ਸੱਟ ਇਹਦੇ?
ਇਹਦੇ ਇੱਕ ਤੇ ਦੰਦ ਇਹਦਾ ਟੁੱਟ ਗਿਆ, ਇੱਕ ਦੰਦ ਤੇ ਪਤਾ ਨਹੀਂ ਕੀ ਕਹੀਦਾ ਦਸਤਾ ਜਾਂ ਕੁਛ ਵੀ, ਮੈਨੂੰ ਨਹੀਂ ਪਤਾ ਇਹਦੇ ਬਾਰੇ ਵੀ ਕੀ ਮਾਰਿਆ ਹਨਾ। ਇੱਕ ਇਹਦੀ ਲੱਤ ਇੱਥੇ ਆ ਇਹ ਚੀਜ਼ ਤੇ, ਇੱਕ ਇਹਦੀ ਆ ਮਤਲਬ ਕਿ ਦਿਲ ਤੇ ਮਾਰਿਆ ਵਾ ਤੇ ਇੱਕ ਇੱਥੇ ਆ ਤੇ ਇੱਕ ਸਿਰ 'ਚ ਆ।
ਕਿੰਨੀ ਕੁ ਏਜ ਦੇ ਮੁੰਡੇ ਸੀ ਉਹ?
ਉਹ ਭਾਜੀ ਤਕਰੀਬਨ ਦੂਰੋਂ ਦੇਖਣ 'ਚ ਤੇ ਸਿਆਣੇ ਲੱਗਦੇ ਸੀ, ਜਦੋਂ ਮੈਂ ਆਵਾਜ਼ ਮਾਰੀ ਆ ਨਾ ਹੁਣੇ 20-21 ਦੇ ਜਾਂ ਕੋਈ ਮਤਲਬ ਕਿ ਅੱਜ ਜਿੰਨੇ ਕੁੱਟਿਆ ਹੋਏਗਾ ਛੋਟੀ ਥੋੜ੍ਹੀ ਏਜ ਦਾ ਹੋਏਗਾ। ਪੰਜ ਹਾਂ, ਇੱਕ ਨੂੰ ਜਾਣਦੇ ਆ, ਉਹ ਢਾਬੀ ਮਹੱਲੇ ਦਾ ਮੁੰਡਾ ਵਾ ਇੱਕ, ਤੇ ਉਹਦਾ ਨਾਂ ਗੁਰੂ ਪਤਾ ਨਹੀਂ ਕੀ ਦਕਸ਼ ਵਾ ਨਾਂ ਮੁੰਡੇ ਦਾ।
ਜਾਣਦੇ ਹੋ ਉਹਨਾਂ ਚੋਂ ਕਿਸੇ ਨੂੰ? ਕੰਪਲੇਂਟ ਕੀਤੀ ਹੋਈ ਹੈ?
ਹਾਂਜੀ, ਕੀਤੀ ਸੀ ਕੰਪਲੀਟ।
ਆਇਆ ਕੋਈ ਪੁਲਿਸ ਵਾਲਾ?
ਪੁਲਿਸ?
ਨਹੀਂ, ਕੋਈ ਨਹੀਂ, ਮਤਲਬ ਅਸੀਂ ਥਾਣੇ ਤੱਕ ਵੀ ਗਏ, ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ ਹੈਗੀ। ਇਹਨੇ ਯਕਦਮ ਹੀ ਖੂਨ ਦੀ ਉਲਟੀ ਮਾਰੀ, ਫਿਰ ਉੱਥੋਂ ਮੈਨੂੰ ਡਾਊਟ ਜਿਹਾ ਹੋ ਗਿਆ, ਫਿਰ ਮੈਂ ਇੱਥੇ ਆਪਣੇ ਨੌਸ਼ਹਿਰਾ ਮੱਝਾ ਸਿੰਘ ਲੈ ਆਈ ਇਹਨੂੰ।
ਅਜੇ ਮੁੰਡੇ ਦੀ ਹਾਲਤ ਕਿੱਦਾਂ ਦੀ ਆ?
ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਆਹ ਹਲ ਚੱਕਰ, ਜਦੋਂ ਵੀ ਮੈਂ ਮਤਲਬ ਇਹਨੂੰ ਚੁੱਕਦੀ ਆ ਤੇ ਚੱਕਰ ਆ ਜਾਂਦਾ ਵਾ, ਤੇ ਨਾ ਰੋਟੀ ਉਦੋਂ ਦੀ ਖਾਣ ਦਿਆ ਵਾ, ਸਿਰਫ ਇੱਕ ਲਿਕਵਿਡ ਹੀ ਕੁਛ ਦੇਣੀ ਆ।
ਕੀ ਮੰਗ ਕਰਦੇ ਹੋ?
ਮੰਗ ਭਾਜੀ ਇਨਸਾਫ ਚਾਹੀਦਾ ਸਾਨੂੰ ਵੀ ਅੱਜ ਸਾਡੇ ਡੇਰੇ ਤੇ ਆ ਕੇ, ਸਾਡੇ ਐਡਾ ਦੂਰ ਏਰੀਆ ਪੈਂਦਾ, ਸਾਡੇ ਬੱਚੇ ਨੂੰ ਆ ਕੇ ਕੁੱਟ ਜਾਂਦੇ, ਕੁਛ ਵੀ ਹੋ ਸਕਦਾ ਸੀ, ਫਿਰ ਕਿਹਨੂੰ ਅਸੀਂ ਮਤਲਬ ਕਹਿਣਾ ਸੀ।
ਤੁਹਾਡੇ ਹਸਬੰਡ ਕੀ ਕਰਦੇ ਆ?
ਹਾਂ, ਮੇਰੇ ਹਸਬੈਂਡ USA ਆ, ਅਮਰੀਕਾ 'ਚ।